ਬਹੁਤ ਗਰਮੀ ਸੀ ਅੱਜ ਤਾਂ। ਓਹੋ। ਭਾਬੀ, ਆ ਗਈ ਤੂੰ? ਭਾਬੀ, ਲੈਕਚਰ ਲਾ ਲਾ ਕੇ ਨਾ ਮੇਰਾ ਸਿਰ ਦੁਖਣ ਲੱਗ ਗਿਆ। ਕੋਲਡ ਕੌਫੀ ਬਣਾ ਕੇ ਦੇ ਦੋਗੇ? ਅੱਛਾ, ਹੁਣੇ ਬਣਾ ਕੇ ਲੈ ਕੇ ਆਈ। ਤੂੰ ਆਰਾਮ ਕਰ। ਆ ਲੈ ਤੇਰੀ ਕੌਫੀ। Thank you ਭਾਬੀ। ਸੱਚ, ਛੋਟੇ ਭਾਬੀ ਕੀ ਕਰਦੇ ਨੇ?
ਉਹ ਆਪਣੇ ਕਮਰੇ 'ਚ ਆਰਾਮ ਕਰ ਰਹੀ ਹੈ।
ਇੱਕ ਗੱਲ ਪੁੱਛਾਂ ਤੁਹਾਡੇ ਤੋਂ ਭਾਬੀ? ਹਾਂ ਰੱਜੋ, ਪੁੱਛ, ਕੀ ਪੁੱਛਣਾ ਹੈ? ਭਾਬੀ, ਜੇ ਛੋਟੇ ਭਾਬੀ ਕੰਮ ਤੋਂ ਟਲ ਕੇ ਇੱਧਰ ਉੱਧਰ ਹੋ ਜਾਂਦੇ ਨੇ ਤਾਂ ਤੁਹਾਨੂੰ ਸਾਰਾ ਕਿਚਨ ਦਾ ਕੰਮ ਇਕੱਲੇ ਹੀ ਕਰਨਾ ਪੈਂਦਾ ਹੈ। ਤੁਹਾਨੂੰ ਗੁੱਸਾ ਨਹੀਂ ਆਉਂਦਾ? ਇਸ 'ਚ ਗੁੱਸਾ ਆਉਣ ਵਾਲੀ ਕੀ ਗੱਲ ਹੈ? ਛੋਟੇ ਭਾਬੀ ਤਾਂ ਸਾਰੇ ਦਿਨ 'ਚ ਇੱਕ ਕੰਮ ਕਰਦੇ ਨੇ ਤੇ ਤੁਸੀਂ ਤਿੰਨੋਂ ਟਾਈਮ ਕਿਚਨ 'ਚ ਹਾਜ਼ਰੀ ਭਰਦੇ ਹੋ। ਤੁਹਾਨੂੰ ਗੁੱਸਾ ਨਹੀਂ ਆਉਂਦਾ? ਤੁਸੀਂ ਤਾਂ ਉਹਨਾਂ ਤੋਂ ਵੱਡੇ ਹੋ, ਤੁਸੀਂ ਉਹਨਾਂ ਨੂੰ ਸਮਝਾਉਂਦੇ ਕਿਉਂ ਨਹੀਂ ਕਿ ਆਪਾਂ ਰਲ ਕੇ ਕੰਮ ਕਰਦੇ ਹਾਂ? ਹਲੇ ਉਹਦੇ ਵਿਆਹ ਨੂੰ 2 ਸਾਲ ਹੀ ਹੋਏ ਨੇ, ਹੌਲੀ ਹੌਲੀ ਆਪੇ ਕੰਮ ਕਰਨ ਲੱਗ ਜੂ, ਆਪੇ ਸਮਝ ਆ ਜੂ ਉਹਨੂੰ। ਨਾਲੇ ਹਲੇ ਉਮਰ ਦੀ ਵੀ ਤਾਂ ਛੋਟੀ ਹੈ। ਜੇ ਉਮਰ ਦੇ ਇੰਨੇ ਛੋਟੇ ਨੇ, ਫਿਰ ਚਲਾਕੀਆਂ ਕਿੱਥੋਂ ਆਉਂਦੀਆਂ ਉਹਨਾਂ ਨੂੰ? ਰੱਜੋ, ਐਵੇਂ ਨਾ ਹਵਾ 'ਚ ਬੋਲੀ ਜਾਇਆ ਕਰ। ਉਹਨੇ ਕਿਹੜੀਆਂ ਚਲਾਕੀਆਂ ਕਰੀਆਂ ਭਲਾ? ਤੂੰ ਤਾਂ ਉਹਦੇ ਪਿੱਛੇ ਹੀ ਪੈ ਗਈ। ਕਿਉਂ ਭਾਬੀ, ਤੁਸੀਂ ਨਹੀਂ ਵੇਖਿਆ ਗਰਮੀਆਂ 'ਚ ਕਿੱਦਾਂ ਸੇਕ ਤੋਂ ਬਚਣ ਲਈ ਉਹ ਆਟਾ ਗੁੰਨ ਕੇ ਭੱਜ ਜਾਂਦੇ ਨੇ? ਜੇ ਸਬਜ਼ੀ ਕੱਟੀ ਕਟਾਈ ਪਈ ਹੋਵੇ ਤਾਂ ਫਟਾਫਟ ਕੁੱਕਰ 'ਚ ਚੜ੍ਹਾ ਕੇ ਸਾਰਾ ਦਿਨ ਵਿਹਲੇ ਰਹਿੰਦੇ ਨੇ। ਤੇ ਸਰਦੀਆਂ ਵਿੱਚ ਠੰਡੇ ਪਾਣੀ 'ਚ ਭਾਂਡੇ ਨਾ ਮਾਂਜਣੇ ਪੈਣ, ਫਟਾਫਟ ਟਾਈਮ ਸਿਰ ਆ ਕੇ ਪ੍ਰਸ਼ਾਦਾ ਬਣਾ ਦਿੰਦੇ ਨੇ। ਇਹ ਸਭ ਉਹਨਾਂ ਦੀਆਂ ਚਲਾਕੀਆਂ ਤਾਂ ਨੇ। ਇਸ 'ਚ ਭਲਾ ਕਿਹੜੀ ਚਲਾਕੀ? ਜੋ ਕੰਮ ਸੌਖਾ ਲੱਗਦਾ ਉਹ ਕਰ ਲੈਂਦੀ ਹੈ, ਕੰਮ ਤਾਂ ਕਰਦੀ ਹੈ ਨਾ। ਛੋਟੇ ਭਾਬੀ ਤਾਂ ਕਦੇ ਸੋਚਦੇ ਹੀ ਨਹੀਂ ਕਿ ਸਾਰੇ ਘਰ 'ਚ ਇਕੱਲਾ ਇੱਕ ਕੰਮ ਥੋੜ੍ਹੀ ਹੈ ਜੋ ਕਰਕੇ ਵਿਹਲੇ ਹੋ ਜਾਂਦੇ ਨੇ। ਸ਼ਾਇਦ ਹੀ ਕੋਈ ਦਿਨ ਹੁੰਦਾ ਹੋਣਾ ਜਿਸ ਦਿਨ ਉਹ ਇੱਕ ਦਿਨ 'ਚ ਦੋ ਕੰਮ ਕਰਦੇ ਹੋਣ। ਚੱਲ ਛੱਡ, ਤੂੰ ਆ ਪਤਾ ਨਹੀਂ ਕਿਹੜੀ ਗੱਲਾਂ ਲੈ ਕੇ ਬਹਿ ਗਈ। ਭਾਬੀ, ਮੰਮਾ ਤਾਂ ਬੈੱਡ 'ਤੇ ਪਏ ਨੇ, ਉਹਨਾਂ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ। ਜੇ ਉਹਨਾਂ ਨੂੰ ਪਤਾ ਹੁੰਦਾ ਤਾਂ ਉਹਨਾਂ ਨੇ ਛੋਟੀ ਭਾਬੀ ਨੂੰ ਜ਼ਰੂਰ ਸਮਝਾਉਣਾ ਸੀਗਾ, ਪਰ ਤੁਸੀਂ ਤਾਂ ਉਹਨਾਂ ਦੀ ਕਦੇ ਕੋਈ ਸ਼ਿਕਾਇਤ ਵੀ ਨਹੀਂ ਕੀਤੀ। ਲੈ ਦੱਸ, ਮੈਂ ਭਲਾ ਕਿਉਂ ਸ਼ਿਕਾਇਤ ਲਾਣੀ ਉਹਦੀ? ਨਾਲੇ ਮੈਂ ਆਪਣੇ ਪਰਿਵਾਰ ਦਾ ਕੰਮ ਕਰਕੇ ਬਹੁਤ ਖੁਸ਼ ਹਾਂ। ਮੈਨੂੰ ਵੀ ਦੱਸੋ ਕਿ ਤੁਸੀਂ ਇੰਨੀ ਗਰਮੀ 'ਚ ਸਾਰੇ ਕੰਮ ਕਰਕੇ ਕਿੱਦਾਂ ਖੁਸ਼ ਹੋ? ਪੱਕਾ ਕੋਈ ਰਾਜ਼ ਹੈ। ਚੱਲ ਜੇ ਤੂੰ ਹੁਣ ਮੇਰੇ ਪਿੱਛੇ ਪੈ ਹੀ ਗਈ ਹੈ ਤਾਂ ਤੈਨੂੰ ਮੈਂ ਦੱਸ ਹੀ ਦਿੰਦੀ ਹਾਂ ਇਹਦੇ ਪਿੱਛੇ ਕੀ ਰਾਜ਼ ਹੈ। ਜਲਦੀ ਦੱਸੋ, ਮੇਰੇ ਤੋਂ ਸਬਰ ਨਹੀਂ ਹੋਣਾ। ਮੈਂ ਵੀ ਤੇਰੇ ਵਾਂਗ ਆਪਣੀ ਮੰਮਾ ਨੂੰ ਪੁੱਛਦੀ ਰਹਿੰਦੀ ਸੀ ਕਿ ਚਾਚੀ ਤਾਈ ਤਾਂ ਕੋਈ ਕੰਮ ਹੀ ਨਹੀਂ ਕਰਦੀ ਤੇ ਤੁਸੀਂ ਸਭ ਤੋਂ ਵੱਧ ਕੰਮ ਕਰਦੇ ਹੋ ਘਰੇ, ਫਿਰ ਵੀ ਬਹੁਤ ਖੁਸ਼ ਰਹਿੰਦੇ ਹੋ, ਇਹਦਾ ਕੀ ਰਾਜ਼ ਹੈ? ਫਿਰ ਕੀ ਦੱਸਿਆ ਤੁਹਾਡੇ ਮੰਮਾ ਨੇ? ਜਦ ਵੀ ਮੈਂ ਉਹਨਾਂ ਤੋਂ ਇਹ ਗੱਲ ਪੁੱਛਣੀ ਨਾ, ਉਹਨਾਂ ਨੇ ਹਮੇਸ਼ਾ ਟਾਲ ਦੇਣਾ ਤੇ ਕਹਿਣਾ ਕਿ ਜਦ ਤੂੰ ਵੱਡੀ ਹੋਏਂਗੀ ਨਾ, ਤੈਨੂੰ ਆਪੇ ਪਤਾ ਲੱਗ ਜਾਊਗਾ। ਫਿਰ ਤੁਹਾਨੂੰ ਆਪੇ ਪਤਾ ਲੱਗ ਗਿਆ ਸੀ ਕਿ ਤੁਹਾਡੇ ਮੰਮਾ ਨੇ ਦੱਸਿਆ ਤੁਹਾਨੂੰ? ਮੇਰੇ ਵਿਆਹ ਤੋਂ ਕੁਝ ਦਿਨ ਪਹਿਲਾਂ ਮੰਮਾ ਨੇ ਇਹ ਰਾਜ਼ ਦੱਸਿਆ ਮੈਨੂੰ। ਫਟਾਫਟ ਦੱਸੋ ਭਾਬੀ, ਹੁਣ ਮੇਰੇ ਤੋਂ ਸਬਰ ਨਹੀਂ ਹੋ ਰਿਹਾ।
ਦੱਸਦੀ ਆਂ, ਦੱਸਦੀ ਆਂ, ਸਬਰ ਕਰ। ਜਦ ਮੇਰਾ ਵਿਆਹ ਹੋਣ ਵਾਲਾ ਸੀ ਨਾ, ਤਾਂ ਮੇਰੇ ਮੰਮਾ ਨੇ ਕਿਹਾ ਕਿ ਹੁਣ ਟਾਈਮ ਆ ਗਿਆ ਤੈਨੂੰ ਦੱਸਣ ਦਾ ਕਿ ਸਾਰਾ ਕੰਮ ਇਕੱਲਾ ਕਰਕੇ ਕਿਵੇਂ ਖੁਸ਼ ਰਹੀਦਾ ਹੈ। ਮੇਰੇ ਮੰਮਾ ਨੇ ਦੱਸਿਆ, ਜੋ ਮੇਰੇ ਦਾਦੀ ਸੀ ਨਾ, ਉਹਨਾਂ ਤੋਂ ਘਰ ਦਾ ਕੋਈ ਕੰਮ ਹੁੰਦਾ ਨਹੀਂ ਸੀ, ਉਹ ਕਾਫੀ ਬਿਮਾਰ ਰਹਿੰਦੇ ਸੀ। ਤੇ ਮੇਰੇ ਤਾਈ ਜੀ ਕੋਈ ਨਾ ਕੋਈ ਗੱਲ 'ਤੇ ਨਾ ਕਲੇਸ਼ ਪਾਈ ਰੱਖਦੇ ਸੀ, ਕਹਿ ਦਿੰਦੇ ਸੀ ਮੈਨੂੰ ਅੱਡ ਕਰ ਦਿਓ, ਅੱਡ ਕਰ ਦਿਓ। ਦਾਦੀ ਜੀ ਨੇ ਤੰਗ ਹੋ ਕੇ ਉਹਨਾਂ ਨੂੰ ਅਲੱਗ ਕਰ ਦਿੱਤਾ। ਬਹੁਤ ਗਲਤ ਕਰਿਆ ਤੁਹਾਡੀ ਤਾਈ ਨੇ। ਅੱਛਾ, ਮੈਨੂੰ ਅੱਗੇ ਦੱਸੋ। ਤੇ ਜਿਹੜੇ ਮੇਰੇ ਚਾਚੀ ਜੀ ਸੀ, ਉਹਨਾਂ ਨੂੰ ਵੀ ਘਰ ਦੇ ਕੰਮ 'ਚ ਕੋਈ ਦਿਲਚਸਪੀ ਨਹੀਂ ਸੀਗੀ। ਉਹ ਸਾਰਾ ਦਿਨ ਬਸ ਸੱਜ ਸਵਰ ਕੇ ਆਪਣੀਆਂ ਸਹੇਲੀਆਂ ਨਾਲ ਘੁੰਮਣ ਲੰਘ ਜਾਂਦੇ ਸੀ ਜਾਂ ਕਿਸੇ ਰਿਸ਼ਤੇਦਾਰੀ ਚਲੇ ਜਾਂਦੇ ਸੀਗੇ। ਫਿਰ ਤੁਹਾਡੇ ਦਾਦੀ ਨਹੀਂ ਕੁਛ ਕਹਿੰਦੇ ਸੀ ਉਹਨਾਂ ਨੂੰ? ਤੇ ਤੁਹਾਡੇ ਮੰਮਾ, ਉਹ ਵੀ ਤਾਂ ਉਹਨਾਂ ਤੋਂ ਵੱਡੇ ਸੀ। ਮੇਰੇ ਦਾਦੀ ਮੇਰੇ ਚਾਚਾ ਚਾਚੀ ਦੇ ਵਿਆਹ ਤੋਂ ਸਾਲ ਬਾਅਦ ਹੀ ਸੰਸਾਰ ਛੱਡ ਕੇ ਚਲੇ ਗਏ ਸੀਗੇ ਤੇ ਮੇਰੇ ਮੰਮਾ ਨੇ ਤਾਂ ਮੇਰੇ ਚਾਚੀ ਨੂੰ ਕੁਛ ਨਹੀਂ ਕਿਹਾ ਕਦੇ। ਓ ਅੱਛਾ, ਤੇ ਤੁਹਾਡੇ ਮੰਮਾ ਫਿਰ ਸਭ ਕੁਝ ਇਕੱਲੇ ਸੰਭਾਲਦੇ ਸੀ? ਜਦ ਮੰਮਾ ਨੂੰ ਸਾਰਾ ਕੰਮ ਘਰ ਦਾ ਇਕੱਲੇ ਕਰਦੇ ਵੇਖਣਾ ਤੇ ਫਿਰ ਮੈਂ ਮੰਮਾ ਨਾਲ ਲੜ ਪੈਣਾ ਕਿ ਤੁਸੀਂ ਚਾਚੀ ਜੀ ਨੂੰ ਕਹਿੰਦੇ ਕਿਉਂ ਨਹੀਂ ਕਿ ਉਹ ਵੀ ਤੁਹਾਡੀ ਮਦਦ ਕਰ ਦੇਣ, ਕੁਛ ਤਾਂ ਕੰਮ ਕਰਨ। ਤੇ ਮੰਮਾ ਨੇ ਕਹਿਣਾ ਮੈਨੂੰ ਵੀ ਤੂੰ ਚੁੱਪ ਰਹਿ, ਤੇਰਾ ਸਾਡੇ ਵੱਡਿਆਂ 'ਚ ਬੋਲਣ ਦਾ ਕੋਈ ਮਤਲਬ ਨਹੀਂ ਬਣਦਾ। ਫਿਰ ਮੈਂ ਵੀ ਚੁੱਪ ਕਰ ਜਾਣਾ, ਜਦ ਮੰਮਾ ਹੀ ਨਹੀਂ ਕੁਛ ਕਹਿੰਦੇ ਫਿਰ ਮੈਂ ਵੀ ਕੀ ਕਰ ਸਕਦੀ ਸੀ। ਭਾਬੀ, ਸੱਚ ਰਾਜ਼ ਦੀ ਗੱਲ ਤਾਂ ਵਿੱਚ ਹੀ ਰਹਿ ਗਈ। ਤੁਸੀਂ ਮੈਨੂੰ ਦੱਸੋ, ਫਿਰ ਉਹ ਇਕੱਲੇ ਸਾਰੇ ਕੰਮ ਕਰਕੇ ਕਿੱਦਾਂ ਖੁਸ਼ ਰਹਿੰਦੇ ਸੀ? ਮੇਰੇ ਮੰਮਾ ਨੇ ਮੇਰੇ ਵਿਆਹ ਤੋਂ ਕੁਝ ਦਿਨ ਪਹਿਲਾਂ ਦੱਸਿਆ, ਜੇਹਾ ਬੀਜੈ ਸੋ ਲੁਣੈ, Karma ਸੰਦੜਾ ਖੇਤ। ਭਾਵ ਜੇ ਅਸੀਂ ਚੰਗੇ ਕਰਮ ਕਰਾਂਗੇ ਤਾਂ ਸਾਨੂੰ ਚੰਗਾ ਫਲ ਮਿਲੇਗਾ ਤੇ ਜੇ ਮਾੜੇ ਕਰਮ ਕਰਾਂਗੇ ਤਾਂ ਸਾਨੂੰ ਮਾੜਾ ਫਲ ਮਿਲੇਗਾ। ਤੇ ਭਾਬੀ, ਫਿਰ ਤੁਹਾਡੇ ਮੰਮਾ ਦੇ ਕੀਤੇ ਚੰਗੇ Karma da fal ਉਹਨਾਂ ਨੂੰ ਕੀ ਮਿਲਿਆ ਤੇ ਤੁਹਾਡੀ ਤਾਈ ਚਾਚੀ ਦੇ ਮਾੜੇ Karma da fal ਉਹਨਾਂ ਨੂੰ ਕੀ ਮਿਲਿਆ? ਮੇਰੇ ਤਾਈ ਜੀ ਮੇਰੀ ਦਾਦੀ ਨੂੰ ਸੰਭਾਲਣ ਤੋਂ ਡਰ ਕੇ ਅਲੱਗ ਹੋ ਗਏ ਸੀਗੇ ਤੇ ਅੱਜ ਉਹਨਾਂ ਦੀ ਨੂੰਹ ਵੀ ਉਹਨਾਂ ਤੋਂ ਅਲੱਗ ਹੋ ਗਈ। ਤੇ ਮੇਰੀ ਤਾਈ ਹੁਣ ਬਹੁਤ ਬਿਮਾਰ ਰਹਿੰਦੇ ਆ, ਉਹਨਾਂ ਤੋਂ ਕੰਮ ਨਹੀਂ ਹੁੰਦਾ, ਪਰ ਹੁਣ ਉਹਨਾਂ ਦੀ ਮਦਦ ਕਰਨ ਲਈ ਕੋਈ ਵੀ ਨਹੀਂ ਹੈਗਾ ਉਹਨਾਂ ਕੋਲ। ਤੇ ਤੁਹਾਡੀ ਚਾਚੀ? ਤੇ ਮੇਰੇ ਚਾਚੀ ਜੀ ਜੋ ਸਾਰਾ ਦਿਨ ਬਸ ਘੁੰਮਣ ਫਿਰਨ ਤੇ ਸਜਣ ਸਵਰਨ 'ਚ ਲਗਾਉਂਦੇ ਸੀਗੇ, ਉਹ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਏ। ਅੱਜ ਉਹਨਾਂ ਦੇ ਬੱਚੇ ਵੀ ਉਹਨਾਂ ਦੇ ਨੇੜੇ ਨਹੀਂ ਲੱਗਦੇ ਤੇ ਉਹ ਵੀ ਇਕੱਲਾ ਇਕੱਲਾ ਮਹਿਸੂਸ ਕਰਦੇ ਆ ਹੁਣ। ਤੇ ਜਿਨ੍ਹਾਂ ਦੇ ਘਰੇ ਉਹ ਜਾਂਦੇ ਸੀਗੇ, ਹੁਣ ਉਹ ਵੀ ਉਹਨਾਂ ਨੂੰ ਆਪਣੇ ਘਰ ਵਾੜ ਕੇ ਉਹ ਕਹਿ ਦਿੰਦੇ ਨੇ, ਆਪਣਾ ਘਰ ਤੇ ਸਾਂਭ ਨਹੀਂ ਹੋਇਆ, ਤੂੰ ਸਾਡੇ ਘਰ ਨਾ ਵੜਿਆ ਕਰ, ਸਾਡਾ ਘਰ ਵੀ ਖਰਾਬ ਕਰੂਗੀ। ਤੇ ਤੁਹਾਡੇ ਮੰਮਾ ਦੇ ਚੰਗੇ Karma ਦਾ ਕੀ ਫਲ ਮਿਲਿਆ, ਇਹ ਤਾਂ ਤੁਸੀਂ ਦੱਸਿਆ ਹੀ ਨਹੀਂ। ਅੱਜ ਮੇਰੇ ਮੰਮਾ ਕੋਲ ਉਹਨਾਂ ਦਾ ਪਰਿਵਾਰ ਹੈ, ਉਹਨਾਂ ਦੀ ਨੂੰਹ ਉਹਨਾਂ ਦੀ ਬਹੁਤ ਸੇਵਾ ਕਰਦੀ ਹੈ, ਮੇਰਾ ਵੀਰਾ ਵੀ ਅਫਸਰ ਲੱਗਿਆ ਹੋਇਆ ਤੇ ਮੈਂ ਵੀ ਇੱਕ ਇੰਨੇ ਵਧੀਆ ਘਰ 'ਚ ਵਿਆਹੀ ਹੋਈ ਹਾਂ ਜਿੱਥੇ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਤੇ ਮੇਰਾ ਬਹੁਤ ਖਿਆਲ ਰੱਖਦੇ ਹੈ। ਮੇਰੇ ਮੰਮਾ ਨੂੰ ਕਿਸੇ ਗੱਲ ਦਾ ਕੋਈ ਫਿਕਰ ਨਹੀਂ, ਉਹ ਤਾਂ ਹਰ ਵੇਲੇ ਵਾਹਿਗੁਰੂ ਜੀ ਦਾ ਸ਼ੁਕਰ ਕਰਦੇ ਹੈ। ਇਸ ਲਈ ਮੇਰੇ ਮੰਮਾ ਨੇ ਮੈਨੂੰ ਸਮਝਾਇਆ ਹੈ ਕਿ ਆਪਾਂ ਆਪਣੇ ਕਰਮ ਕਰਦੇ ਚੱਲਣਾ ਹੈ। ਜੇ ਆਪਾਂ ਚੰਗੇ ਕਰਮ ਕਰਾਂਗੇ, ਕੋਈ ਵੇਖੇ ਨਾ ਵੇਖੇ, ਪਰਮਾਤਮਾ ਜ਼ਰੂਰ ਵੇਖ ਰਿਹਾ ਤੇ ਸਾਨੂੰ ਸਾਡੇ ਕੀਤੇ Karma da fal ਜ਼ਰੂਰ ਮਿਲੇਗਾ।
ਬਹੁਤ ਵਧੀਆ ਲੱਗਿਆ ਸੁਣ ਕੇ। ਗੁਰਬਾਣੀ 'ਚ ਜੋ ਲਿਖਿਆ ਸੱਚ ਹੀ ਹੈ, ਜੇਹਾ ਬੀਜੈ ਸੋ ਲੁਣੈ, Karma ਸੰਦੜਾ ਖੇਤ। ਤੇ ਰੱਜੋ, ਕੱਲ੍ਹ ਨੂੰ ਤੇਰਾ ਵੀ ਵਿਆਹ ਹੋਣਾ ਹੈ, ਤੂੰ ਵੀ ਆਪਣੇ ਪਰਿਵਾਰ ਦਾ ਸਾਰਾ ਕੰਮ ਅੱਗੇ ਹੋ ਕੇ ਕਰਨਾ ਹੈ। ਇਹ ਨਹੀਂ ਵੇਖਣਾ ਕੌਣ ਘੱਟ ਕਰ ਰਿਹਾ ਤੇ ਕੌਣ ਵੱਧ ਕਰ ਰਿਹਾ। ਤੂੰ ਬਸ ਆਪਣਾ ਕਰਮ ਕਰਦੇ ਚੱਲਣਾ ਹੈ, ਪਰਮਾਤਮਾ ਤੈਨੂੰ ਤੇਰੇ ਕੀਤੇ Karma da fal ਜ਼ਰੂਰ ਦੇਵੇਗਾ। ਤੇ ਇਹ ਸਿਰਫ ਘਰ ਦੀ ਗੱਲ ਹੀ ਨਹੀਂ, ਬਾਹਰ ਵੀ ਆਪਾਂ ਜੋ ਕਰਮ ਕਰਦੇ ਹਾਂ ਸਾਨੂੰ ਉਹਦਾ ਫਲ ਜ਼ਰੂਰ ਮਿਲਦਾ ਹੈ। ਤੇ ਜੇ ਕਿਸੇ ਆਪਾਂ ਮਦਦਗਾਰ ਦੀ ਮਦਦ ਕਰਾਂਗੇ ਨਾ, ਤਾਂ ਜਦ ਸਾਨੂੰ ਲੋੜ ਹੋਵੇਗੀ ਤਾਂ ਪਰਮਾਤਮਾ ਆਪ ਅੱਗੇ ਹੋ ਕੇ ਸਾਡੀ ਮਦਦ ਕਰੇਗਾ। ਇਹ ਗੱਲ ਹਮੇਸ਼ਾ ਯਾਦ ਰੱਖੀਂ। ਭਾਬੀ, ਮੈਨੂੰ ਤੁਹਾਡੀ ਗੱਲ ਸਮਝ ਲੱਗ ਗਈ, ਹੁਣ ਮੈਂ ਹਮੇਸ਼ਾ ਯਾਦ ਰੱਖਾਂਗੀ। ਤੁਸੀਂ ਵੀ ਯਾਦ ਰੱਖਿਓ, ਜੇਹਾ ਬੀਜੈ ਸੋ ਲੁਣੈ, Karma ਸੰਦੜਾ ਖੇਤ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।